ਸਭ ਭੈਣਾਂ ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਵਿਦਵਾਨ, ਮਹਾਨ ਫਿਲਾਸਫਰ, ਮਹਾਨ ਵਿਚਾਰਧਾਰਕ ਭਾਈ ਸਾਹਿਬ ਭਾਈ ਗੁਰਦਾਸ ਜੀਓ, ਜਿਨ੍ਹਾਂ ਦਾ ਉੱਤਮ ਪ੍ਰਵਚਨ ਹੈ, ਕਿਸ ਉਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਨ ਮੀਤਾ, ਪਰਮੇਸ਼ਰ ਆਰਾਧੀਐ, ਜਿਦੂ ਹੋਈਐ ਪਤਿਤ ਪੁਨੀਤਾ। ਬੇਸ਼ੱਕ ਇਹ ਬਹੁਤ ਕੀਮਤੀ ਅਲਫਾਜ਼ ਭਾਈ ਸਾਹਿਬ ਨੇ ਧਰੂ ਭਗਤ ਦੇ ਇਤਿਹਾਸਕ ਪ੍ਰਸੰਗ ਨੂੰ ਸਾਹਮਣੇ ਰੱਖ ਕੇ ਬਿਆਨਿਆ, ਬੋਲਿਆ, ਕਿਹਾ ਹੈ, ਪਰ ਜਿਹੜਾ ਸ਼ਬਦ ਵਿਚਲਾ ਬਿਰਤਾਂਤ ਹੈ, ਉਹ ਰਾਜ ਨਾਲ ਸੰਬੰਧਿਤ ਹੈ। ਪ੍ਰਸ਼ਨਵਾਚਕ ਹੈ, ਭਾਵ ਇੱਕ ਪ੍ਰਸ਼ਨ ਦੇ ਰੂਪ ਵਿੱਚ ਕਿਹਾ, ਕਿਸ ਉੱਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਨ ਮੀਤਾ। ਉਹ ਰਾਜ ਭਾਗ ਦੀ ਪ੍ਰਾਪਤੀ ਕਿਵੇਂ ਹੋਵੇ ਜਿਸ ਨਾਲ ਸਾਰੇ ਦੁਸ਼ਮਣ ਮਿੱਤਰ ਬਣ ਜਾਣ? ਇਹਨਾਂ ਬੋਲਾਂ ਦੇ ਵਿੱਚ ਬਹੁਤ ਵੱਡੀ ਵਿਚਾਰਧਾਰਾ ਲੁਕੀ ਛਿਪੀ ਹੋਈ ਹੈ। ਰਾਜ ਤਾਂ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ, ਬਹੁਤ ਵੱਡੀ ਤਾਕਤ ਹੈ। ਜੇ ਕਿਧਰੇ ਕਿਸੇ ਪਰਿਵਾਰਕ ਰੂਪ, ਕਿਸੇ ਪਰਿਵਾਰਕ ਇਕਾਈ ਦੇ ਰੂਪ ਵਿੱਚ ਵੀ ਵਿਚਾਰ ਕੀਤੀ ਜਾਵੇ, ਜਿਸ ਪਰਿਵਾਰ ਦਾ ਅਰਥਚਾਰਾ ਬਹੁਤ ਵੱਡਾ ਤੇ ਮਜ਼ਬੂਤ ਹੋਵੇ, ਉਹਨਾਂ ਦੇ ਆਲੇ ਦੁਆਲੇ ਦੋਸਤਾਂ ਦਾ ਘੇਰਾ ਬਣਿਆ ਰਹਿੰਦਾ ਹੈ। ਹਰ ਵਿਅਕਤੀ ਉਹਨਾਂ ਨੂੰ ਮਿਲਣਾ ਲੋਚਦਾ ਹੈ, ਜਿਸ ਦਾ ਮੁੱਖ ਕਾਰਨ ਇੱਕ ਹੀ ਹੁੰਦਾ ਵੀ ਕਿਤੇ ਲੋੜ ਪਈ ਤੇ ਸਾਡੇ ਕੰਮ ਆਉਣਗੇ। ਸਭ ਸ਼ਤਰੂ ਭਾਵ ਦੁਸ਼ਮਣ ਮਿੱਤਰਾਂ ਵਾਂਗ ਹੀ ਮਿਲਦੇ ਹਨ, ਦੁਸ਼ਮਣ ਰਹਿੰਦਾ ਹੀ ਕੋਈ ਨਹੀਂ। ਉਸ ਦਾ ਮੁੱਖ ਕਾਰਨ ਇਹ ਹੁੰਦਾ ਹੈ ਕਿ ਜੇ ਅਰਥਚਾਰਾ ਤਗੜਾ ਹੈ ਤਾਂ ਦੁਸ਼ਮਣ ਨੂੰ ਪਤਾ ਹੁੰਦਾ ਹੈ ਕਿ ਜੇ ਇਹਨਾਂ ਨਾਲ ਕੋਈ ਸਮੱਸਿਆ ਖੜ੍ਹੀ ਹੋ ਗਈ, ਕੋਈ ਦਸਤ ਪੰਜਾ ਪੈ ਗਿਆ ਤੇ ਬੁਰੀ ਤਰ੍ਹਾਂ ਘਸੀਟਣਗੇ, ਕਿਉਂਕਿ ਮਾਇਕ ਪੱਖੋਂ, ਆਰਥਿਕ ਪੱਖੋਂ ਜ਼ੋਰ ਹੈ ਤੇ ਆਰਥਿਕਤਾ ਲਗਭਗ ਸੰਸਾਰੀ ਹਰ ਮਸਲੇ ਦਾ ਹੱਲ ਹੈ। ਜਿਸ ਦੀ ਆਰਥਿਕਤਾ ਤਗੜੀ ਹੈ, ਉਸੇ ਦੇ ਚਰਨਾਂ ਵਿੱਚ ਸਭ ਆਣ ਕੇ ਢਹਿ ਢੇਰੀ ਹੁੰਦੇ ਹਨ। ਜਿਸ ਦੀ ਆਰਥਿਕਤਾ ਤਗੜੀ ਹੈ, ਉਸੇ ਦੀ ਝੰਡੀ ਹੈ ਤੇ ਉਸੇ ਦਾ ਹੀ ਸੂਰਜ ਚੜ੍ਹਦਾ ਹੈ। ਜਿਸ ਦਾ ਆਰਥਿਕਤਾ ਤੇ ਕਬਜ਼ਾ ਹੈ, ਉਸੇ ਦਾ ਹੀ ਰਾਜ ਹੈ। ਜਦੋਂ ਕਿਸੇ ਕੌਮ ਕੋਲ ਰਾਜ ਸ਼ਕਤੀ, ਪ੍ਰਭੂ ਸੱਤਾ ਦੀ ਤਾਕਤ ਹੁੰਦੀ ਹੈ, ਉਹਨਾਂ ਦੇ ਨਾਗਰਿਕ, ਉਹਨਾਂ ਦੇ ਬਸ਼ਿੰਦੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਸੈਲਾਨੀ ਬਣ ਕੇ ਜਾਣ ਜਾਂ ਕਿਸੇ ਵੀ ਰੂਪ ਵਿੱਚ ਜਾਣ, ਉਹ ਹਮੇਸ਼ਾ ਸੁਰੱਖਿਅਤ ਹੁੰਦੇ ਹਨ। ਜਿਸ ਕੌਮ ਕੋਲ ਰਾਜ ਤਕੜਾ ਹੈ, ਇੱਕ ਆਰਥਿਕ ਪੱਖੋਂ ਮਜ਼ਬੂਤ ਦੇਸ਼ ਰਾਜ ਪ੍ਰਬੰਧ ਹੈ, ਉਹਨਾਂ ਨਾਲ ਗੁਆਂਢੀ ਦੇਸ਼ ਤੇ ਸੰਸਾਰ ਦੇ ਹੋਰ ਦੇਸ਼ ਵੀ ਮਿੱਤਰਾਂ ਵਾਂਗ ਹੀ ਮਿਲਣਾ ਚਾਹੁੰਦੇ ਹੁੰਦੇ ਹਨ। ਭਾਈ ਸਾਹਿਬ ਨੇ ਇਹ ਤਾਂ ਦੱਸ ਦਿੱਤਾ ਹੈ ਕਿ ਰਾਜ ਮਿਲੇ ਤੇ ਸਾਰੇ ਦੁਸ਼ਮਣ ਮਿੱਤਰ ਹੋ ਜਾਣ, ਪਰ ਉਹਨਾਂ ਦਾ ਅਗਲਾ ਸਵਾਲ ਹੈ ਕਿ ਕਿਸ ਉੱਦਮ ਤੇ ਰਾਜ ਮਿਲੇ? ਉਹ ਕਿਹੜਾ ਢੰਗ ਹੈ, ਉਹ ਕਿਹੜਾ ਤਰੀਕਾ ਹੈ ਕਿ ਉਹ ਰਾਜ ਤੁਹਾਨੂੰ ਹਾਸਲ ਹੋ ਸਕੇ? ਜੇ ਤਾਂ ਆਪਣੇ ਮਨ ਉੱਤੇ ਰਾਜ ਕਰਨਾ ਹੋਵੇ, ਜਿਵੇਂ ਗੁਰਬਾਣੀ 'ਚ ਲਿਖਿਆ, ਮਨ ਜੀਤੈ ਜਗ ਜੀਤ, ਫਿਰ ਤਾਂ ਪਰਮੇਸ਼ਰ ਦੀ ਆਰਾਧਨਾ ਕਰਨੀ ਪਵੇਗੀ।
ਜੇ ਇਸ ਸਿਧਾਂਤ ਨੂੰ ਕਿਸੇ ਸੰਸਾਰੀ ਧਰਤੀ ਉੱਤੇ ਰਾਜ ਸਥਾਪਿਤ ਕਰਨ ਲਈ ਵਰਤਣਾ ਤੇ ਲਾਗੂ ਕਰਨਾ ਹੋਵੇ, ਤਾਂ ਉਹ ਰਾਜ ਹਾਸਲ ਕਰਨ ਲਈ ਜਿਹੜੇ ਉੱਦਮ ਹਨ, ਉਹ ਥੋੜ੍ਹੇ ਜਿਹੇ ਵੱਖਰੇ ਢੰਗ ਦੇ ਹਨ, ਕਿਉਂਕਿ ਕਾਰਜ ਕੋਈ ਵੀ ਹੋਵੇ, ਉੱਦਮ ਕਰਨ ਤੋਂ ਬਗੈਰ ਸਫਲਤਾ ਤੱਕ ਨਹੀਂ ਪਹੁੰਚਿਆ ਜਾ ਸਕਦਾ। ਜੇ ਅਸੀਂ ਆਪਣੀ ਧਰਤੀ ਉੱਤੇ ਆਪਣਾ ਰਾਜ ਸਥਾਪਿਤ ਕਰਨਾ ਹੈ, ਉੱਦਮਾਂ ਦੀ ਪੜਚੋਲ ਕਰਨੀ ਪਵੇਗੀ, ਉੱਦਮਾਂ ਦਾ ਵਿਸ਼ਲੇਸ਼ਣ ਕਰਨਾ ਪਵੇਗਾ, ਉੱਦਮਾਂ ਦਾ ਮੁਲਾਂਕਣ ਕਰਨਾ ਪਵੇਗਾ, ਉੱਦਮਾਂ ਨੂੰ ਤਰਤੀਬਬੱਧ ਕਰਨਾ ਪਵੇਗਾ। ਮੇਰੀ ਨਜ਼ਰ ਦੇ ਵਿੱਚ ਉਹੀ ਉੱਦਮ ਸਾਰਥਕ ਹੈ ਜਿਹੜਾ ਤੁਹਾਡੀ ਕੌਮ ਨੂੰ ਤੁਹਾਡੇ ਆਪਣੇ ਵਿਚਾਰਾਂ ਦੇ ਨਾਲ ਜੋੜ ਲਵੇ। ਤੁਹਾਡੀ ਕਹੀ ਹੋਈ ਗੱਲ ਨੂੰ ਤੁਹਾਡੇ ਹੀ ਕੌਮੀ ਨਾਗਰਿਕ 100% ਉਸ ਕਹੀ ਹੋਈ ਗੱਲ ਤੇ ਫੁੱਲ ਚੜ੍ਹਾਉਣ ਨੂੰ ਤਿਆਰ ਹੋ ਜਾਣ। ਇਹ ਕਿਸੇ ਉੱਦਮ ਦੀ ਪਹਿਲੀ ਪ੍ਰਾਪਤੀ ਹੈ। ਦੂਸਰੇ ਉੱਦਮ ਦੇ ਵਿੱਚ ਜੇ ਕੋਈ ਤੁਹਾਡੀ ਧਰਤੀ ਦੇ ਉੱਤੇ ਬਾਹਰੋਂ ਕੋਈ ਆਪਣਾ ਹੁਕਮ ਚਲਾ ਰਿਹਾ ਹੈ ਅਤੇ ਉਹ ਆਪਣੇ ਹੁਕਮਾਂ ਦੇ ਰਾਹੀਂ ਤੁਹਾਡੇ ਹੀ ਲੋਕਾਂ ਦੇ ਕੋਲੋਂ ਕੰਮ ਕਰਵਾ ਰਿਹਾ ਹੈ ਜਾਂ ਆਪਣੇ ਹੁਕਮ ਨੂੰ ਲਾਗੂ ਕਰਵਾ ਰਿਹਾ ਹੈ, ਤਾਂ ਫਿਰ ਇਹ ਜ਼ਰੂਰਤ ਪੈਂਦੀ ਹੈ ਕਿ ਉਸ ਦੇ ਹੁਕਮ ਨੂੰ ਲਾਗੂ ਨਾ ਹੋਣ ਦਿੱਤਾ ਜਾਵੇ, ਉਸ ਦੇ ਹੁਕਮ ਦੇ ਵਿੱਚ ਰੋੜੇ ਅਟਕਾਏ ਜਾਣ, ਉਸ ਦੇ ਹੁਕਮ ਦੀ ਚਾਲ ਮੱਧਮ ਕੀਤੀ ਜਾਵੇ, ਜਾਂ ਹੁਕਮ ਦੇਣ ਵਾਲੇ ਸ਼ਾਸਕਾਂ ਨੂੰ ਇਹ ਭੁਲੇਖਾ ਪਾਇਆ ਜਾ ਸਕੇ ਕਿ ਤੁਹਾਡਾ ਹੁਕਮ ਲਾਗੂ ਹੋ ਗਿਆ, ਪਰ ਅਸਲ ਦੇ ਵਿੱਚ ਉਹ ਹੁਕਮ ਲਾਗੂ ਨਾ ਹੋਇਆ ਹੋਵੇ। ਇਹ ਤਾਂ ਹੀ ਸੰਭਵ ਹੈ ਜੇ ਉਸ ਦਾ ਹੁਕਮ ਲਾਗੂ ਕਰਨ ਵਾਲੇ ਲੋਕ ਤੁਹਾਡੇ ਪ੍ਰਤੀ ਵਫਾਦਾਰ ਹੋ ਜਾਣ। ਤੇ ਹਰੇਕ ਵਿਅਕਤੀਗਤ ਵਫਾਦਾਰੀ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੀ ਵਫਾਦਾਰੀ ਨਾਲ ਜੁੜੀ ਹੁੰਦੀ ਹੈ, ਜੋ ਪਰਿਵਾਰ ਦੀਆਂ ਆਰਥਿਕ ਲੋੜਾਂ ਨੂੰ ਪੂਰਾ ਕਰਨ ਵਾਸਤੇ ਲੱਗੀ ਹੁੰਦੀ ਹੈ। ਹਰੇਕ ਯੁੱਗ ਦੇ ਵਿੱਚ ਵਫਾਦਾਰੀਆਂ ਵਿਕਦੀਆਂ ਹਨ, ਵਫਾਦਾਰੀਆਂ ਨੂੰ ਖਰੀਦਣਾ ਪੈਂਦਾ ਹੈ। ਕੋਈ ਵੀ ਨੌਜਵਾਨ ਗੱਭਰੂ ਛੋਟੀ ਜਿਹੀ ਉਮਰੇ 25-30 ਹਜ਼ਾਰ ਰੁਪਈਏ ਦੇ ਵਾਸਤੇ ਫੌਜ ਵਿੱਚ ਮਰਨ ਲਈ ਭਰਤੀ ਹੁੰਦਾ ਹੈ। ਉਹ 30-40 ਹਜ਼ਾਰ ਰੁਪਈਏ ਵਾਸਤੇ ਆਪਣੇ ਮੌਤ ਦੇ ਵਾਰੰਟ ਉੱਤੇ ਆਪ ਦਸਤਖਤ ਕਰਦਾ ਹੈ ਕਿ ਜੇ ਲੋੜ ਪਈ ਤਾਂ ਮੈਂ ਜੰਗ ਵਿੱਚ ਜਾਨ ਦੇ ਦਿਆਂਗਾ। ਉਹ ਜਾਨ ਦੇਣ ਲਈ ਕਿਉਂ ਰਾਜ਼ੀ ਹੋਇਆ? ਉਸ ਨੇ ਜਾਨ ਦੇਣ ਦੀ ਵਫਾਦਾਰੀ ਕਿਉਂ ਵੇਚੀ? ਕਿਉਂਕਿ ਉਸ ਦੀ ਵਫਾਦਾਰੀ ਪਹਿਲਾਂ ਆਪਣੇ ਪਰਿਵਾਰ ਨਾਲ ਹੈ ਤੇ ਉਹ ਆਪਣੇ ਪਰਿਵਾਰ ਨੂੰ ਭੁੱਖਾ ਨਹੀਂ ਦੇਖ ਸਕਦਾ ਤੇ ਹਰੇਕ ਵਿਅਕਤੀ ਨੂੰ ਢਿੱਡ ਲੱਗਾ ਹੋਇਆ ਹੈ। ਹਰੇਕ ਢਿੱਡ ਵਿੱਚ ਭੁੱਖ ਲੱਗਦੀ ਹੈ, ਹਰੇਕ ਸਰੀਰ ਨੂੰ ਠੰਡ ਤੇ ਗਰਮੀ ਲੱਗਦੀ ਹੈ। ਉਸ ਤੋਂ ਬਚਾਉਣ ਲਈ ਪੈਸੇ ਤੇ ਆਰਥਿਕਤਾ ਦੀ ਜ਼ਰੂਰਤ ਹੁੰਦੀ ਹੈ। ਜਦੋਂ ਕਿਸੇ ਵਿਅਕਤੀ ਦੀਆਂ ਆਰਥਿਕ ਲੋੜਾਂ ਤੁਸੀਂ ਪੂਰਾ ਕਰਨ ਦੇ ਸਮਰੱਥ ਹੋ ਜਾਂਦੇ ਹੋ, ਤਾਂ ਉਹ ਤੁਹਾਡੀ ਗੁਲਾਮੀ ਨੂੰ ਸਵੀਕਾਰ ਕਰਕੇ ਆਪਣੀ ਵਫਾਦਾਰੀ ਤੁਹਾਨੂੰ ਦੇਵੇਗਾ। ਇਸ ਦੂਸਰੇ ਉੱਦਮ ਨੂੰ ਸਰ ਕਰਨ ਵਾਸਤੇ ਇਸ ਨਾਲ ਇੱਕ ਤੀਸਰਾ ਵੱਡਾ ਉੱਦਮ ਜੁੜਿਆ ਹੋਇਆ ਹੈ, ਜਿਸ ਨੂੰ ਪੂਰਾ ਕਰਨ ਲਈ ਰਾਤ ਦਿਨ ਸੋਚਣਾ ਪੈਂਦਾ ਹੈ, ਸਿਧਾਂਤਾਂ ਦੀ ਪੜਚੋਲ ਕਰਨੀ ਪੈਂਦੀ ਹੈ, ਇਤਿਹਾਸਕ ਤੱਥਾਂ ਨੂੰ ਹੰਗਾਲਣਾ ਪੈਂਦਾ ਹੈ, ਵਿਰੋਧੀ ਖੇਮੇ ਦੀਆਂ ਕਮਜ਼ੋਰੀਆਂ ਨੂੰ ਲੱਭਣਾ ਪੈਂਦਾ ਹੈ, ਅਤੇ ਵਿਰੋਧੀ ਰਾਜ ਦੀ ਕਮਜ਼ੋਰੀ ਨੂੰ ਆਪਣੀ ਤਾਕਤ ਵਿੱਚ ਢਾਲਣਾ ਪੈਂਦਾ ਹੈ। ਫਿਰ ਉਸ ਤਾਕਤ ਨੂੰ ਸਮੇਂ ਦੇ ਉੱਤੇ, ਬਿਲਕੁਲ ਯੋਗ ਸਮੇਂ ਦੇ ਉੱਤੇ ਵਰਤਣਾ ਹੁੰਦਾ ਹੈ। ਸੱਚ ਦੀ ਫਤਿਹ ਲਈ, ਸੱਚ ਨੂੰ ਜਿਤਾਉਣ ਲਈ ਕਨਸਪ੍ਰੇਸੀ, ਸਾਜ਼ਿਸ਼ਾਂ ਵੀ ਘੜਨੀਆਂ ਪੈਂਦੀਆਂ ਹਨ। ਸਿੱਖ ਰਾਜ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਘਟਨਾ ਆਪ ਜੀ ਨਾਲ ਸਾਂਝੀ ਕਰਦਾ ਹਾਂ। ਅਫਗਾਨਿਸਤਾਨ ਦਾ ਸ਼ਾਸਕ, ਜਿਸ ਦਾ ਨਾਮ ਵਿਸਰ ਗਿਆ ਹੈ, ਉਸ ਦਾ ਰਾਜ ਪ੍ਰਬੰਧ ਡਾਵਾਂਡੋਲ ਹੈ। ਉਸ ਸ਼ਾਸਕ ਦਾ ਛੋਟਾ ਭਰਾ ਸ਼ਾਹ ਜਸੂਜਾ ਆਪਣੇ ਭਰਾ ਖਿਲਾਫ ਸਾਜ਼ਿਸ਼ਾਂ ਰਚਦਾ ਹੈ ਕਿ ਕਿਸੇ ਤਰੀਕੇ ਗੱਦੀ, ਰਾਜ ਉਸ ਦੇ ਹੱਥ ਲੱਗ ਜਾਵੇ। ਜਦ ਇਸ ਦੀ ਖਬਰ ਉਸ ਦੇ ਭਰਾ ਨੂੰ ਲੱਗਦੀ ਹੈ ਤਾਂ ਉਹ ਉਸ ਨੂੰ ਮੌਤ ਦੀ ਸਜ਼ਾ ਐਲਾਨਦਾ ਹੈ ਅਤੇ ਸ਼ਾਹ ਜਸੂਜਾ ਭਗੌੜਾ ਹੋ ਜਾਂਦਾ ਹੈ। ਪਰ ਉਹ ਭਗੌੜਾ ਹੋਣ ਤੋਂ ਪਹਿਲਾਂ ਕੋਹੇਨੂਰ ਦਾ ਹੀਰਾ, ਜੋ ਅੱਜ ਕੱਲ੍ਹ ਬਰਤਾਨੀਆ ਦੇ ਕੋਲ ਹੈ, ਉਹ ਹਥਿਆ ਕੇ ਤੇ ਨਿਕਲ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਜਾ ਕੇ ਸਿਆਸੀ ਪਨਾਹ ਲੈ ਲੈਂਦਾ ਹੈ। ਸ਼ਾਹ ਜਸੂਜਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਹੈ ਕਿ ਜਿਹੜਾ ਕਸ਼ਮੀਰ ਦੇ ਉੱਤੇ ਰਾਜ ਹੈ, ਉਹ ਤੁਸੀਂ ਮੈਨੂੰ ਕਿਸੇ ਤਰੀਕੇ ਦਵਾ ਦਿਓ, ਮੈਂ ਤੁਹਾਨੂੰ ਕੋਹੇਨੂਰ ਦਾ ਹੀਰਾ ਦੇ ਦਿੰਦਾ। ਉਹ ਕਸ਼ਮੀਰ ਉੱਤੇ ਰਾਜ ਵੀ ਅਫਗਾਨਿਸਤਾਨ ਦਾ ਹੀ ਹੈ, ਉਸ ਦੇ ਵੱਡੇ ਭਰਾ ਦਾ ਹੀ ਹੈ। ਮਹਾਰਾਜਾ ਰਣਜੀਤ ਸਿੰਘ ਇਸ ਗੱਲ ਨਾਲ ਸਹਿਮਤ ਤਾਂ ਹੋ ਜਾਂਦਾ ਹੈ, ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਅਫਗਾਨਿਸਤਾਨ ਦਾ ਜਿਹੜਾ ਸ਼ਾਸਕ ਹੈ, ਉਸ ਦਾ ਕੋਹੇਨੂਰ ਦਾ ਕੀਮਤੀ ਹੀਰਾ ਤੇ ਭਰਾ ਦੋਵੇਂ ਮੇਰੇ ਕਬਜ਼ੇ ਵਿੱਚ ਹਨ, ਮੇਰੀ ਹੀ ਸ਼ਰਨ ਵਿੱਚ ਹਨ। ਕਸ਼ਮੀਰ ਉੱਤੇ ਤਾਂ ਪਹਿਲਾਂ ਹੀ ਮਹਾਰਾਜਾ ਸਾਹਿਬ ਦੀ ਅੱਖ ਸੀ। ਉਹ ਇਸ ਮੌਕੇ ਨੂੰ ਸੰਭਾਲਦੇ ਹਨ ਅਤੇ ਕਸ਼ਮੀਰ ਜਿੱਤ ਲੈਂਦੇ ਹਨ। ਪਰ ਜਿੱਤੇ ਹੋਏ ਕਸ਼ਮੀਰ ਨੂੰ ਵਾਪਸ ਉਸ ਦੇ ਭਰਾ ਨੂੰ ਨਹੀਂ ਦਿੰਦੇ, ਉਸ ਨੂੰ ਖਾਲਸਾ ਰਾਜ ਦੇ ਅਧੀਨ ਸਟੇਟ ਐਲਾਨਦੇ ਹਨ। ਕਸ਼ਮੀਰ ਵੀ ਜਿੱਤ ਲਿਆ ਅਤੇ ਕੋਹਿਨੂਰ ਦਾ ਹੀਰਾ ਵੀ ਮਿਲ ਗਿਆ। ਉਸ ਦੇ ਭਰਾ ਨੂੰ ਸਿੱਖ ਰਾਜ ਵਿੱਚ ਚੰਗਾ ਘਰ, ਮਹਿਲ ਅਤੇ ਸੁਰੱਖਿਆ ਦੇ ਨਾਲ ਨਾਲ ਚੰਗੀ ਪੈਨਸ਼ਨ ਲਾ ਦਿੱਤੀ। ਮੈਂ ਇਹ ਘਟਨਾ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿ ਕਿਸੇ ਵੀ ਸਮੇਂ ਦੇ ਵਿੱਚ ਸਹੀ ਫੈਸਲਾ ਕਿਵੇਂ ਕਰਨਾ ਹੁੰਦਾ ਹੈ। ਜੋ ਸਹੀ ਸਮੇਂ ਦੇ ਵਿੱਚ ਸਹੀ ਫੈਸਲਾ ਕਰਦਾ ਹੈ, ਉਹੀ ਕੌਮ ਦਾ ਲੀਡਰ ਹੁੰਦਾ ਤੇ ਨੇਤਾ ਹੁੰਦਾ ਹੈ। ਰਾਜ ਹਾਸਲ ਕਰਨ ਦਾ ਜਿਹੜਾ ਤੀਸਰਾ ਉੱਦਮ ਹੈ, ਉਹ ਇਸੇ ਹੀ ਗੱਲ ਨਾਲ ਜੁੜਿਆ ਹੋਇਆ ਹੈ। ਵਿਰੋਧੀ ਰਾਜ ਪ੍ਰਬੰਧ ਦੇ ਹੁਕਮਾਂ ਦੇ ਵਿੱਚ ਖਲਬਲੀ ਪੈਦਾ ਕਰਨੀ, ਉਸ ਨੂੰ ਡਿਸਟਰਬ ਕਰਨਾ ਤੇ ਹੌਲੀ-ਹੌਲੀ ਪੱਕਾ ਸਟਾਪ ਲਾ ਦੇਣਾ। ਜਦੋਂ ਕੋਈ ਕੌਮ ਮੁਜ਼ਾਹਰੇ ਕਰਦੀ ਹੈ, ਧਰਨੇ ਲਾਉਂਦੀ ਹੈ, ਗੱਡੀਆਂ ਰੋਕਦੀ ਹੈ, ਰੇਲਾਂ ਰੋਕਦੀ ਹੈ, ਤਾਂ ਇਹ ਵੀ ਵਿਰੋਧੀ ਰਾਜ ਦੇ ਕੰਮਕਾਜ ਦੇ ਵਿੱਚ ਵਿਘਨ ਪਾਉਣਾ ਹੁੰਦਾ ਹੈ, ਉਸ ਦੇ ਹੁਕਮ ਦੇ ਵਿੱਚ ਇੱਕ ਖਲਬਲੀ ਮਚਾਉਣੀ ਹੁੰਦੀ ਹੈ, ਤਾਂ ਕਿ ਉਹ ਆਪਣੇ ਰਾਜ ਪ੍ਰਬੰਧ ਉੱਤੇ ਪੂਰਾ ਸਹੀ ਤਰੀਕੇ ਨਾਲ ਧਿਆਨ ਨਾ ਦੇ ਸਕੇ। ਇਸੇ ਹੀ ਸਮੇਂ ਦੇ ਵਿੱਚ ਉਹ ਵਿਅਕਤੀ ਲੱਭਣੇ ਹੁੰਦੇ ਹਨ ਜੋ ਤੁਹਾਨੂੰ, ਸ਼ਾਸਕ ਨੂੰ ਵੇਚੀਆਂ ਹੋਈਆਂ ਵਫਾਦਾਰੀਆਂ ਮਹਿੰਗੇ ਮੁੱਲ ਦੇ ਉੱਤੇ ਤੁਹਾਨੂੰ ਵੇਚਣਾ ਚਾਹੁੰਦੇ ਹੋਣ। ਜਦੋਂ ਕੋਈ ਧਿਰ ਆਪਣੇ ਵਿਰੋਧੀ ਰਾਜ ਦੇ ਵਫਾਦਾਰਾਂ ਨੂੰ ਖਰੀਦ ਲੈਂਦਾ ਹੈ, ਤਾਂ ਉਹ ਆਪਣੀ ਆਜ਼ਾਦੀ ਦੀ ਅੱਧੀ ਲੜਾਈ ਯਕੀਨਨ ਜਿੱਤ ਜਾਂਦਾ ਹੈ।
ਇਸੇ ਹੀ ਫਾਰਮੂਲਿਆਂ ਤਹਿਤ ਰਾਜ ਗਵਾਚਦੇ ਤੇ ਖੁੱਸਦੇ ਹਨ। ਇਹਨਾਂ ਹੀ ਫਾਰਮੂਲਿਆਂ ਤੇ ਤਰੀਕਿਆਂ ਰਾਹੀਂ ਖੁੱਸੇ ਹੋਏ ਰਾਜ ਵਾਪਸ ਆਉਂਦੇ ਹਨ। ਰਾਜ ਕਰਨਾ ਸ਼ੇਰ ਉੱਤੇ ਸਵਾਰੀ ਕਰਨ ਬਰਾਬਰ ਹੈ। ਜਦ ਤੱਕ ਸ਼ੇਰ ਦੇ ਉੱਤੇ ਚੜ੍ਹੇ ਹੋਏ ਹੋ, ਕੋਈ ਖਤਰਾ ਨਹੀਂ। ਜਦੋਂ ਸ਼ੇਰ ਦੇ ਉੱਤੋਂ ਉਤਰੇ, ਉਹੀ ਸ਼ੇਰ ਉੱਤੇ ਹੋਏ ਚੜ੍ਹੇ ਨੂੰ ਖਾ ਜਾਂਦਾ ਹੈ। ਸਮਝਦਾਰੀ ਇਸੇ ਵਿੱਚ ਹੁੰਦੀ ਹੈ ਕਿ ਸ਼ੇਰ ਦੀ ਸਵਾਰੀ ਕਰ ਰਹੇ ਵਿਅਕਤੀ ਨੂੰ ਉਸ ਉੱਤੋਂ ਲਾਹ ਕੇ ਥੱਲੇ ਕਿਵੇਂ ਸੁੱਟਣਾ ਹੈ। ਜਦ ਤੱਕ ਉਹ ਸ਼ੇਰ ਦੀ ਸਵਾਰੀ ਕਰ ਰਿਹਾ ਹੈ, ਉਸ ਤੇ ਸ਼ੇਰ ਕੋਲੋਂ ਤੁਹਾਨੂੰ ਖਤਰਾ ਹੈ। ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਨ ਮੀਤਾ। ਜਿਸ ਵੀ ਉਦਮ ਦੇ ਨਾਲ ਰਾਜ ਪ੍ਰਾਪਤੀ ਹੋ ਜਾਂਦੀ ਹੈ, ਤਾਂ ਉਹ ਰਾਜ ਦਾ ਸ਼ੇਰ ਹੈ ਜੋ, ਉਹੀ ਤੁਹਾਨੂੰ ਸੁਰੱਖਿਅਤਾ ਦੇਣ ਲੱਗ ਪੈਂਦਾ ਹੈ। ਜਿਹੜਾ ਸ਼ੇਰ ਸ਼ਤਰੂ ਦੇ ਰੂਪ ਵਿੱਚ ਤੁਹਾਡਾ ਨੁਕਸਾਨ ਕਰਦਾ ਸੀ, ਉਹੀ ਤੁਹਾਡਾ ਮਿੱਤਰ ਬਣ ਜਾਂਦਾ ਹੈ, ਉਹੀ ਤੁਹਾਡੀ ਰਾਖੀ ਕਰਨ ਲੱਗ ਜਾਂਦਾ ਹੈ। ਜਦੋਂ ਰਾਜ ਸੱਤਾ ਤੁਹਾਡੇ ਹੇਠ ਹੁੰਦੀ ਹੈ, ਵੱਡੇ ਵੱਡੇ ਗੁਆਂਢੀ ਦੁਸ਼ਮਣ ਦੇਸ਼ ਮਿੱਤਰਤਾਵਾਂ ਦੀਆਂ ਪੇਸ਼ਕਸ਼ਾਂ ਲੈ ਕੇ ਤੁਹਾਡੇ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ। ਸਿੱਖ ਕੌਮ ਇਹਨਾਂ ਹੀ ਉਦਮਾਂ ਦੇ ਵਿੱਚ ਰਾਤ ਦਿਨ ਰੁੱਝੀ ਹੋਈ ਹੈ। ਉਮੀਦ ਵੀ ਹੈ ਕਿ ਸ਼ੇਰ ਦੀ ਸਵਾਰੀ ਇਹ ਕੌਮ ਜਲਦੀ ਕਰੇਗੀ। ਇਹਨਾਂ ਹੀ ਵਿਚਾਰਾਂ ਨਾਲ ਇੱਥੇ ਹੀ ਸਮਾਪਤੀ ਕਰਦਾ ਹਾਂ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।